Tarn Taran ਪੁਲਿਸ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਸਿਵਲ ਹਸਪਤਾਲ Tarn Taran ਵਿਖੇ ਇਲਾਜ ਕਰਵਾਉਣ ਲਈ ਦਾਖਲ ਹੋਏ ਗੈਂਗਸਟਰ ਚਰਨਜੀਤ ਸਿੰਘ ਨੂੰ ਉਸ ਦੇ ਸਾਥੀ ਰਾਤ ਵੇਲੇ ਜੇਲ੍ਹ ਪੁਲਿਸ ਦੇ ਮੁਲਾਜ਼ਮਾਂ ਕੋਲੋਂ ਜ਼ਬਰੀ ਛੁਡਾ ਕੇ ਭੱਜਣ ਵਿੱਚ ਕਾਮਯਾਬ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਚਰਨਜੀਤ ਸਿੰਘ ਉੱਪਰ ਵੱਖ-ਵੱਖ ਧਾਰਾਵਾਂ ਹੇਠ ਮਾਮਲੇ ਦਰਜ ਹਨ ਅਤੇ ਪਿਛਲੇ ਦਿਨੀ ਪਿੰਡ ਟੋਟੀਆਂ ਵਿੱਚ ਬੈਂਕ ਡਕੈਤੀ, ਜਿਸ ਵਿੱਚ ਪੰਜਾਬ ਪੁਲਿਸ ਦੇ ਇੱਕ ਥਾਣੇਦਾਰ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ, ਦਾ ਮਾਮਲਾ ਵੀ ਚਰਨਜੀਤ ਤੇ ਦਰਜ ਹੈ। ਹੁਣ ਚਰਨਜੀਤ ਪੁਲਿਸ ਹਿਰਾਸਤ ਵਿੱਚ ਸੀ ਅਤੇ ਗੋਇੰਦਵਾਲ ਜੇਲ੍ਹ ਵਿੱਚ ਨਜ਼ਰਬੰਦ ਸੀ। ਉਹ ਆਪਣਾ ਇਲਾਜ ਕਰਵਾਉਣ ਲਈ ਹਸਪਤਾਲ ਵਿੱਚ ਦਾਖਲ ਹੋਇਆ ਸੀ। ਬੀਤੀ ਰਾਤ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੈਂਗਸਟਰ ਚਰਨਜੀਤ ਸਿੰਘ ਨੂੰ ਪੁਲਿਸ ਕਰਮਚਾਰੀਆਂ ਕੋਲੋਂ ਜ਼ਬਰੀ ਛੁਡਾ ਕੇ ਭੱਜਣ ਵਿੱਚ ਕਾਮਯਾਬ ਹੋ ਗਏ। Tarn Taran ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ ਅਤੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ।
ਕੇਂਦਰੀ ਜੇਲ੍ਹ ਫਿਰੋਜ਼ਪੁਰ, ਸੌਰੀ, ਗੋਬਿੰਦਵਾਲ ਸਾਹਿਬ ਤੋਂ ਪ੍ਰੋਬਲਮ ਕਰਕੇ ਉਹਨਾਂ ਨੇ ਐਡਮਿਟ ਕਰਾਇਆ ਸੀਗਾ। ਜੇਲ੍ਹ ਦੀ ਬਕਾਇਦਾ ਗਾਰਡ ਲੱਗੀ ਹੋਈ ਸੀਗੀ। ਲੋਕਲ ਪੁਲਿਸ ਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀਗਾ ਉਹਦੇ ਬਾਰੇ। ਰਾਤੀ ਇੰਟੀਮੇਸ਼ਨ ਦਿੱਤਾ ਗਿਆ ਕਿ ਇਹਨੂੰ ਕੁਝ ਬੰਦੇ ਆਏ ਨੇ, ਇੱਕ ਗੁਲਾਬ ਸਿੰਘ ਨਾਂ ਦਾ ਸੀਗਾ, ਦੋ ਅਣਪਛਾਤੇ ਬੰਦੇ ਨੇ, ਉਹ ਇਹਨੂੰ ਮੋਟਰਸਾਈਕਲ ਤੇ ਲੈ ਕੇ ਫਰਾਰ ਹੋ ਗਏ। ਰਾਤ ਰਾਤ ਦੀ ਪੁਲਿਸ ਪਾਰਟੀਆਂ ਸਾਡੀਆਂ ਅਲੱਗ-ਅਲੱਗ, ਡੀਐਸਪੀ ਸਾਹਿਬਾਨ ਵੀ ਸਾਰੇ ਲੱਗੇ ਹੋਏ ਨੇ ਜੀ। ਐਸਐਸਪੀ ਸਾਹਿਬ ਨੇ ਵੀ ਮੌਕਾ ਦੇਖਿਆ ਹੋਇਆ ਤੇ ਕਰ ਰਹੇ ਆ ਜੀ। ਥੋੜੀ ਦੇਰ 'ਚ ਕੋਈ ਨਾ ਕੋਈ ਵਧੀਆ ਅਪਡੇਟ ਦੇ ਦਾਂਗੇ।
ਸਰ, ਕਿੰਨੇ ਮੁਲਾਜ਼ਮ ਤਿਆਰ ਅ, ਤੈਨਾਤ ਸੀ ਸੁਰੱਖਿਆ 'ਚ?
ਇਸ ਸੁਰੱਖਿਆ ਦੇ ਵਿੱਚ ਤਿੰਨ ਮੁਲਾਜ਼ਮਾਂ ਦੀ ਗਾਰਡ ਲੱਗੀ ਹੋਈ ਸੀ।
ਤੇ ਰਾਤੀ ਮੌਕੇ ਤੇ ਕਹਿੰਦੇ ਇੱਕ ਹੀ ਸੀਗਾ, ਬਾਕੀ ਦੋ?
ਨਹੀਂ, ਦੋ ਮੁਲਾਜ਼ਮ ਮੌਕੇ ਤੇ ਹਾਜ਼ਰ ਸੀ ਜੀ ਇਹਨਾਂ ਦੇ, ਇੱਕ ਨਹੀਂ ਸੀ ਉਸ ਸਮੇਂ।
ਕੀ ਕਾਰਵਾਈ ਕੀਤੀ ਜਾ ਰਹੀ ਹੁਣ ਅੱਗੇ?
ਸਰ, ਕਿੰਨੇ ਦੇ ਮਾਮਲਾ ਦਰਜ ਹੈਗੇ ਸਰ ਇਹ ਬਸ ਬੰਦੇ ਦੇ?
ਸਰ ਜਿਹੜੇ
ਇਸ ਬੰਦੇ ਤੇ ਕਾਫੀ ਹੀਨੀਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ। ਮਾੜਾ ਬੰਦਾ ਹੈ ਜੀ, ਨੋਟੋਰੀਅਸ ਬੰਦਾ ਆ। ਜਲਦੀ ਅਰੈਸਟ ਕਰ ਲਾਂਗੇ।
ਸਰ, ਸਿਵਲ ਦੇ ਬੰਦੇ ਜਿਹੜੇ ਰਾਤ ਅੰਦਰ ਦਾਖਲ ਰਹੇ ਆ, ਰੋ- ਕਮਰੇ ਸੁੱਤੇ ਰਹੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਅਲੱਗ ਬੰਦਾ ਸੀ ਨਾ ਜੀ, ਇਹ ਅਲੱਗ ਕਮਰੇ ਸੀਗਾ।
ਨਹੀਂ
ਇਹਦੇ ਨਾਲ ਹੋਰ ਕੋਈ ਬੰਦੇ ਨਹੀਂ ਸੀਗੇ ਲੱਗੇ ਹੋਏ।
ਸਰ, ਹੈਗੇ ਜੀ, ਉਹ ਦੱਸ ਰਹੇ ਕਹਿੰਦੇ ਦੋ ਬੰਦੇ ਹੋਰ ਸੀਗੇ ਵਿੱਚ।
ਨਹੀਂ ਨਹੀਂ, ਦੋ ਬੰਦੇ ਤਾਂ ਆਏ ਨੇ ਜੀ, ਲੈਣ ਆਏ ਨੇ।
ਹਾਂ।
ਇੱਕ ਉੱਥੇ ਇਹਨਾਂ ਦਾ ਸੀਗਾ ਜਿਹੜਾ ਗਾਰਡ ਵਾਲਾ ਮੁਲਾਜ਼ਮ ਸੀ, ਇੱਕ ਥੱਲੇ ਜਿਹੜਾ ਸਿਵਲ ਦੇ ਵਿੱਚ ਗਾਰਡ ਵਾਲਾ ਸੀਗਾ ਉਹ ਸੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਕੇਸ ਰਜਿਸਟਰ ਕਰ ਰਹੇ ਆ ਜੀ ਅਗੇਂਸਟ ਉਹਨਾਂ ਬੰਦਿਆਂ ਦੇ ਤੇ ਫਰਦਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਜਿਹੜਾ ਮੌਕੇ ਤੇ ਮੁਲਾਜ਼ਮ ਹੈ ਨਹੀਂ, ਉਹਦੇ ਬਾਰੇ ਕੀ ਕਾਰਵਾਈ ਹੈ?
ਉਹਨਾਂ ਦੇ ਵਰਖਲਾਫ ਜੇਲ੍ਹ ਅਥਾਰਟੀ ਦੀ ਹੈ ਜੀ, ਕੀ ਲਿਖ ਕੇ ਦਿੰਦੇ ਨੇ, ਕਿਉਂਕਿ ਉਹ ਜੇਲ੍ਹ ਦੀ ਅਥਾਰਟੀ ਦੇ ਅੰਡਰ ਆਉਂਦੇ ਨੇ ਮੁਲਾਜ਼ਮ। ਉਹ ਜੋ ਲਿਖ ਕੇ ਦੇਣਗੇ, ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਕਰ ਦੇਣਗੇ।
ਸਰ, ਜੇਲ੍ਹ ਅਥਾਰਟੀ ਵੱਲੋਂ ਦੱਸਿਆ ਗਿਆ ਸੀ ਪੁਲਿਸ ਨੂੰ ਵੀ ਇਹ ਗੈਂਗਸਟਰ ਨੂੰ ਇੱਥੇ ਰੱਖਿਆ ਜਾ ਰਿਹਾ?
ਨਹੀਂ ਜੀ, ਇਹ ਤਾਂ ਸੀਨੀਅਰ ਅਫਸਰਾਂ ਦੇ ਲੈਵਲ ਦੀ ਗੱਲ ਆ ਜੀ, ਉਹਨਾਂ ਨੇ ਸਾਨੂੰ ਇਹਦੇ ਬਾਰੇ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀਗਾ।
ਪਰ ਕਹਿੰਦੇ ਨੇ ਵੀ ਗੈਂਗਸਟਰ ਵਗੈਰਾ ਰੱਖਣਾ ਹੋਵੇ ਤੇ ਐਸ ਮਤਲਬ ਇੰਸਪੈਕਟਰ ਰੈਂਕ ਦਾ ਅਧਿਕਾਰੀ ਇੱਥੇ ਤੈਨਾਤ ਹੁੰਦਾ ਵਾ।
ਕੋਈ ਵੀ ਮੰਨ ਲਓ ਇੱਥੇ ਬੰਦਾ ਦੌਰਾਨੇ ਇਲਾਜ ਆਉਂਦਾ ਆ ਜੀ, ਉਸ ਬਾਰੇ ਮਾਣਯੋਗ ਐਸਐਸਪੀ ਸਾਹਿਬ ਨੂੰ, ਲੋਕਲ ਸੰਬੰਧਿਤ ਥਾਣੇ ਨੂੰ ਜ਼ਰੂਰ ਇੰਟੀਮੇਸ਼ਨ ਦਿੱਤਾ ਜਾਂਦਾ ਹੈ ਵੀ ਇਹ ਬੰਦਾ ਅੱਜ ਇਸ ਹਸਪੀਟਲ ਦੇ ਵਿੱਚ ਐਡਮਿਟ ਹੈ, ਇਹਦਾ ਟਰੀਟਮੈਂਟ ਚੱਲ ਰਿਹਾ।
ਹਾਂਜੀ।
ਇਹਦੇ ਨਾਲ ਐਕਸਟਰਾ ਉਹਨਾਂ ਦੇ ਨਾਲ ਸਾਡੀ ਗਾਰਡ ਲੱਗਦੀ ਆ ਅੱਗੇ ਹਮੇਸ਼ਾ ਹੀ, ਪਰ ਐਕਟਿਵ ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਇਆ ਸੀ। ਆ ਸਕਦੇ ਨਾ ਜੀ ਵੀ ਉਹਨਾਂ ਨੇ ਕਿਉਂ ਨਹੀਂ ਇਹ ਕੀਤਾ।
ਕੋਈ ਸੀਸੀਟੀਵੀ ਸਰ ਫੁਟੇਜ ਕੋਈ ਲੱਗਾ ਪਿਆ ਤੋਂ?
ਦੇਖ ਰਹੇ ਆ ਜੀ, ਬਸ ਲੱਗੇ ਆ ਜੀ। ਹੁਣ ਰਾਤੀ ਡਾਕਟਰ ਸਾਹਿਬ ਹੈ ਨਹੀਂ ਸੀ, ਹੁਣ ਦੇਖ।
ਓਕੇ।